ਤਾਂ ਉੱਤਰ ਪ੍ਰਦੇਸ਼ ਦੇ ਕਾਨਪੁਰ ਦੇ ਵਿੱਚ ਇੱਕ ਵੱਡਾ ਟ੍ਰੇਨ ਹਾਦਸਾ ਟਲ ਗਿਆ। ਜੀ ਹਾਂ, ਇੱਕ ਵਾਰ ਫਿਰ ਤੋਂ ਟ੍ਰੇਨ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਲਿੰਦੀ ਐਕਸਪ੍ਰੈਸ ਟਰੈਕ ਤੇ ਰੱਖੇ ਸਿਲੰਡਰ ਤੋਂ ਟ੍ਰੇਨ ਟਕਰਾ ਗਈ। ਹਾਲਾਂਕਿ ਗਨੀਮਤ ਇਹ ਰਹੀ ਕਿ ਸਿਲੰਡਰ ਫਟਿਆ ਨਹੀਂ ਅਤੇ ਟ੍ਰੇਨ ਤੋਂ ਟਕਰਾ ਕੇ ਟਰੈਕ ਦੇ ਕਿਨਾਰੇ ਜਾ ਗਿਰਿਆ। ਕਲਿੰਦੀ ਐਕਸਪ੍ਰੈਸ ਦੇ ਲੋਕੋ ਪਾਇਲਟ ਨੇ ਜਲਦ ਹੀ ਸੀਨੀਅਰ ਅਫਸਰ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ। ਘਟਨਾ ਤੋਂ ਬਾਅਦ ਆਰਪੀਐਫ, ਜੀਆਰਪੀ ਅਤੇ ਰੇਲਵੇ ਦੇ ਸੀਨੀਅਰ ਅਫਸਰਾਂ ਨੇ ਜਾਂਚ ਕੀਤੀ, ਜਿਸ ਤੋਂ ਬਾਅਦ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਘਟਨਾ ਸਥਲ ਤੋਂ ਸਿਲੰਡਰ ਤੋਂ ਇਲਾਵਾ ਬੋਤਲ 'ਚ ਪੈਟਰੋਲ, ਮਾਚਿਸ ਅਤੇ ਝੋਲੇ ਦੇ ਵਿੱਚ ਹੋਰ ਵੀ ਬਰੂਦ ਵਰਗਾ ਸਮਾਨ ਜੋ ਕਿ ਉਹ ਬਰਾਮਦ ਕੀਤਾ ਗਿਆ। ਫਿਲਹਾਲ ਮਾਮਲੇ ਦੀ ਵੱਲੋਂ ਫਿਲਹਾਲ ਮਾਮਲੇ 'ਚ ਪੁਲਿਸ ਦੇ ਵੱਲੋਂ ਛੇ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਤੇ ਮਾਮਲੇ ਦੀ ਜੋ ਪੜਤਾਲ ਕੀਤੀ ਜਾ ਰਹੀ ਹੈ। ਦੱਸਦੀ ਕਿ ਇਸ ਤੋਂ ਪਹਿਲਾਂ ਸਤਾਰਾਂ ਅਗਸਤ ਨੂੰ ਸਾਬਰਮਤੀ ਐਕਸਪ੍ਰੈਸ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਇਸ ਟ੍ਰੇਨ ਦੇ ਬਾਈ ਡਿੱਬੇ ਸੀਗੇ ਜੋ ਕਿ ਪਟਰੀ ਤੋਂ ਉਤਰ ਗਏ ਸਨ। ਤਾਂ ਉੱਤਰ ਪ੍ਰਦੇਸ਼ ਦੇ ਕਾਨਪੁਰ ਦੇ ਵਿੱਚ ਇੱਕ ਵੱਡਾ ਟ੍ਰੇਨ ਹਾਦਸਾ ਟਲ ਗਿਆ। ਜੀ ਹਾਂ, ਇੱਕ ਵਾਰ ਫਿਰ ਤੋਂ ਟ੍ਰੇਨ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਲਿੰਦੀ ਐਕਸਪ੍ਰੈਸ ਟਰੈਕ ਤੇ ਰੱਖੇ ਸਿਲੰਡਰ ਤੋਂ ਟ੍ਰੇਨ ਟਕਰਾ ਗਈ। ਹਾਲਾਂਕਿ ਗਨੀਮਤ ਇਹ ਰਹੀ ਕਿ ਸਿਲੰਡਰ ਫਟਿਆ ਨਹੀਂ ਅਤੇ ਟ੍ਰੇਨ ਤੋਂ ਟਕਰਾ ਕੇ ਟਰੈਕ ਦੇ ਕਿਨਾਰੇ ਜਾ ਗਿਰਿਆ। ਕਲਿੰਦੀ ਐਕਸਪ੍ਰੈਸ ਦੇ ਲੋਕੋ ਪਾਇਲਟ ਨੇ ਜਲਦ ਹੀ ਸੀਨੀਅਰ ਅਫਸਰ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ। ਘਟਨਾ ਤੋਂ ਬਾਅਦ ਆਰਪੀਐਫ, ਜੀਆਰਪੀ ਅਤੇ ਰੇਲਵੇ ਦੇ ਸੀਨੀਅਰ ਅਫਸਰਾਂ ਨੇ ਜਾਂਚ ਕੀਤੀ, ਜਿਸ ਤੋਂ ਬਾਅਦ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਘਟਨਾ ਸਥਲ ਤੋਂ ਸਿਲੰਡਰ ਤੋਂ ਇਲਾਵਾ ਬੋਤਲ 'ਚ ਪੈਟਰੋਲ, ਮਾਚਿਸ ਅਤੇ ਝੋਲੇ ਦੇ ਵਿੱਚ ਹੋਰ ਵੀ ਬਰੂਦ ਵਰਗਾ ਸਮਾਨ ਜੋ ਕਿ ਉਹ ਬਰਾਮਦ ਕੀਤਾ ਗਿਆ। ਫਿਲਹਾਲ ਮਾਮਲੇ ਦੀ ਵੱਲੋਂ ਫਿਲਹਾਲ ਮਾਮਲੇ 'ਚ ਪੁਲਿਸ ਦੇ ਵੱਲੋਂ ਛੇ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਤੇ ਮਾਮਲੇ ਦੀ ਜੋ ਪੜਤਾਲ ਕੀਤੀ ਜਾ ਰਹੀ ਹੈ। ਦੱਸਦੀ ਕਿ ਇਸ ਤੋਂ ਪਹਿਲਾਂ ਸਤਾਰਾਂ ਅਗਸਤ ਨੂੰ ਸਾਬਰਮਤੀ ਐਕਸਪ੍ਰੈਸ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਇਸ ਟ੍ਰੇਨ ਦੇ ਬਾਈ ਡਿੱਬੇ ਸੀਗੇ ਜੋ ਕਿ ਪਟਰੀ ਤੋਂ ਉਤਰ ਗਏ ਸਨ। ਤਾਂ ਉੱਤਰ ਪ੍ਰਦੇਸ਼ ਦੇ ਕਾਨਪੁਰ ਦੇ ਵਿੱਚ ਇੱਕ ਵੱਡਾ ਟ੍ਰੇਨ ਹਾਦਸਾ ਟਲ ਗਿਆ। ਜੀ ਹਾਂ, ਇੱਕ ਵਾਰ ਫਿਰ ਤੋਂ ਟ੍ਰੇਨ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਲਿੰਦੀ ਐਕਸਪ੍ਰੈਸ ਟਰੈਕ ਤੇ ਰੱਖੇ ਸਿਲੰਡਰ ਤੋਂ ਟ੍ਰੇਨ ਟਕਰਾ ਗਈ। ਹਾਲਾਂਕਿ ਗਨੀਮਤ ਇਹ ਰਹੀ ਕਿ ਸਿਲੰਡਰ ਫਟਿਆ ਨਹੀਂ ਅਤੇ ਟ੍ਰੇਨ ਤੋਂ ਟਕਰਾ ਕੇ ਟਰੈਕ ਦੇ ਕਿਨਾਰੇ ਜਾ ਗਿਰਿਆ। ਕਲਿੰਦੀ ਐਕਸਪ੍ਰੈਸ ਦੇ ਲੋਕੋ ਪਾਇਲਟ ਨੇ ਜਲਦ ਹੀ ਸੀਨੀਅਰ ਅਫਸਰ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ। ਘਟਨਾ ਤੋਂ ਬਾਅਦ ਆਰਪੀਐਫ, ਜੀਆਰਪੀ ਅਤੇ ਰੇਲਵੇ ਦੇ ਸੀਨੀਅਰ ਅਫਸਰਾਂ ਨੇ ਜਾਂਚ ਕੀਤੀ, ਜਿਸ ਤੋਂ ਬਾਅਦ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਘਟਨਾ ਸਥਲ ਤੋਂ ਸਿਲੰਡਰ ਤੋਂ ਇਲਾਵਾ ਬੋਤਲ 'ਚ ਪੈਟਰੋਲ, ਮਾਚਿਸ ਅਤੇ ਝੋਲੇ ਦੇ ਵਿੱਚ ਹੋਰ ਵੀ ਬਰੂਦ ਵਰਗਾ ਸਮਾਨ ਜੋ ਕਿ ਉਹ ਬਰਾਮਦ ਕੀਤਾ ਗਿਆ। ਫਿਲਹਾਲ ਮਾਮਲੇ ਦੀ ਵੱਲੋਂ ਫਿਲਹਾਲ ਮਾਮਲੇ 'ਚ ਪੁਲਿਸ ਦੇ ਵੱਲੋਂ ਛੇ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਤੇ ਮਾਮਲੇ ਦੀ ਜੋ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸਤਾਰਾਂ ਅਗਸਤ ਨੂੰ ਸਾਬਰਮਤੀ ਐਕਸਪ੍ਰੈਸ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਇਸ ਟ੍ਰੇਨ ਦੇ ਬਾਈ ਡਿੱਬੇ ਸੀਗੇ ਜੋ ਕਿ ਪਟਰੀ ਤੋਂ ਉਤਰ ਗਏ ਸਨ। ਤਾਂ ਉੱਤਰ ਪ੍ਰਦੇਸ਼ ਦੇ ਕਾਨਪੁਰ ਦੇ ਵਿੱਚ ਇੱਕ ਵੱਡਾ ਟ੍ਰੇਨ ਹਾਦਸਾ ਟਲ ਗਿਆ। ਜੀ ਹਾਂ, ਇੱਕ ਵਾਰ ਫਿਰ ਤੋਂ ਟ੍ਰੇਨ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਲਿੰਦੀ ਐਕਸਪ੍ਰੈਸ ਟਰੈਕ ਤੇ ਰੱਖੇ ਸਿਲੰਡਰ ਤੋਂ ਟ੍ਰੇਨ ਟਕਰਾ ਗਈ। ਹਾਲਾਂਕਿ ਗਨੀਮਤ ਇਹ ਰਹੀ ਕਿ ਸਿਲੰਡਰ ਫਟਿਆ ਨਹੀਂ ਅਤੇ ਟ੍ਰੇਨ ਤੋਂ ਟਕਰਾ ਕੇ ਟਰੈਕ ਦੇ ਕਿਨਾਰੇ ਜਾ ਗਿਰਿਆ। ਕਲਿੰਦੀ ਐਕਸਪ੍ਰੈਸ ਦੇ ਲੋਕੋ ਪਾਇਲਟ ਨੇ ਜਲਦ ਹੀ ਸੀਨੀਅਰ ਅਫਸਰ ਨੂੰ ਇਸ ਘਟਨਾ ਦੀ ਸੂਚਨਾ ਦਿੱਤੀ। ਘਟਨਾ ਤੋਂ ਬਾਅਦ ਆਰਪੀਐਫ, ਜੀਆਰਪੀ ਅਤੇ ਰੇਲਵੇ ਦੇ ਸੀਨੀਅਰ ਅਫਸਰਾਂ ਨੇ ਜਾਂਚ ਕੀਤੀ, ਜਿਸ ਤੋਂ ਬਾਅਦ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਘਟਨਾ ਸਥਲ ਤੋਂ ਸਿਲੰਡਰ ਤੋਂ ਇਲਾਵਾ ਬੋਤਲ 'ਚ ਪੈਟਰੋਲ, ਮਾਚਿਸ ਅਤੇ ਝੋਲੇ ਦੇ ਵਿੱਚ ਹੋਰ ਵੀ ਬਰੂਦ ਵਰਗਾ ਸਮਾਨ ਜੋ ਕਿ ਉਹ ਬਰਾਮਦ ਕੀਤਾ ਗਿਆ। ਫਿਲਹਾਲ ਮਾਮਲੇ ਦੀ ਵੱਲੋਂ ਫਿਲਹਾਲ ਮਾਮਲੇ 'ਚ ਪੁਲਿਸ ਦੇ ਵੱਲੋਂ ਛੇ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਤੇ ਮਾਮਲੇ ਦੀ ਜੋ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸਤਾਰਾਂ ਅਗਸਤ ਨੂੰ ਸਾਬਰਮਤੀ ਐਕਸਪ੍ਰੈਸ ਹਾਦਸੇ ਦਾ ਸ਼ਿਕਾਰ ਹੋ ਗਈ ਸੀ। ਇਸ ਟ੍ਰੇਨ ਦੇ ਬਾਈ ਡਿੱਬੇ ਸੀਗੇ ਜੋ ਕਿ ਪਟਰੀ ਤੋਂ ਉਤਰ ਗਏ ਸਨ।